ਲੱਗ ਜਾਂਦੇ ਨੇ, ਜਾਣੀ ਕਰਜ਼ਾ ਮੋੜਨ ਤੋਂ ਅਸਮਰੱਥ ਹੋ ਜਾਂਦਾ ਬੰਦਾ, ਜਾਣੀ ਉਦੋਂ ਫਿਰ ਜਾਣੀ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਦੁਕਾਨਦਾਰਾਂ ਦੀਆਂ ਪੰਜਾਬ ਸਰਕਾਰ ਵੱਲੋਂ ਕੁਰਕੀਆਂ ਕੀਤੀਆਂ ਜਾ ਰਹੀਆਂ ਨੇ। ਅਸਲ ਵਿੱਚ ਇਹ ਸਰਕਾਰਾਂ ਦੀ ਜਿਹੜੀ ਚਾਲ ਆ ਵੀ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਨੇ ਜਾਂ ਘਰ ਨੇ, ਇਹਨਾਂ ਤੇ ਕਾਰਪੋਰੇਟ ਘਰਾਣਿਆਂ ਦਾ ਸਰਕਾਰਾਂ ਜਾਣੀ ਕਬਜ਼ਾ ਕਰਾਉਣਾ ਚਾਹੁੰਦੀਆਂ ਨੇ। ਜਿਹੜੀ ਸਰਕਾਰ ਦੀ ਨੀਤੀ ਆ, ਇਹ ਨੀਤੀ ਜਾਣੀ ਬਹੁਤ ਮਾੜੀ ਆ। ਚਾਹੇ ਪੰਜਾਬ ਸਰਕਾਰ ਹੋਵੇ, ਚਾਹੇ ਕੇਂਦਰ ਸਰਕਾਰ ਹੋਵੇ, ਜਾਣੀ ਇਹਨਾਂ ਦੀ ਨੀਤ ਇਹ ਆ ਵੀ ਜਿਹੜੇ ਕਿਸਾਨ ਨੇ, ਇਹਨਾਂ ਨੂੰ ਮਜ਼ਦੂਰ ਬਣਾਇਆ ਜਾਵੇ। ਜਾਣੀ 100% ਜੇ ਕਿਸਾਨੀ ਆ, ਤਾਂ 80% ਕਿਸਾਨਾਂ ਨੂੰ ਇਹ ਸਰਕਾਰਾਂ ਮਜ਼ਦੂਰ ਬਣਾਉਣਾ ਚਾਹੁੰਦੀਆਂ ਨੇ। ਜਾਣੀ ਸ਼ਹਿਰਾਂ ਦੇ ਵਿੱਚ ਮਜ਼ਦੂਰਾਂ ਦੀ ਘਾਟ ਆ, ਇਸ ਕਰਕੇ ਸਰਕਾਰ ਦੀ ਨੀਤ 'ਚ ਖੋਟ ਆ ਵੀ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਕੇ ਜਾਂ ਕਿਸਾਨਾਂ ਮਜ਼ਦੂਰਾਂ ਦੇ ਘਰਾਂ ਤੇ ਕਬਜ਼ੇ ਕਰਕੇ ਜਾਣੀ ਇਹ ਘਰਾਂ ਤੋਂ ਬਾਹਰ ਕੱਢਣਾ ਚਾਹੁੰਦੇ ਨੇ।
ਇੱਕ ਨੰਬਰ ਤੇ।
ਪਿੱਛੇ ਜਿਹੇ ਲਹਿਰੇ ਇੱਕ ਮਕਾਨ ਦੀ ਕੁਰਕੀ ਹੋਈ ਆ, ਜਾਣੀ ਉੱਥੇ ਕੋਈ ਜਥੇਬੰਦੀ ਨਹੀਂ ਹੈਗੀ।
ਨੰਬਰ ਤੇ
ਪ੍ਰਸ਼ਾਸਨ ਨੇ
ਸੈਂਟਰ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੱਲਿਆਂ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੱਲਿਆਂ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬੀਬੀਆਂ ਭੈਣਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।